ਹਾਂਜੀ, GurParam Vlogs 'ਚ ਆਪਦਾ ਸਵਾਗਤ ਆ। I hope ਆਪ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣੇ ਆ ਆਲੂਆਂ ਦੇ ਪਰੌਂਠੇ। ਆਲੂ ਪਹਿਲਾਂ ਹੀ ਉਬਾਲ ਕੇ ਰੱਖ ਲਏ, ਧੋ ਕੇ ਠੰਡੇ ਕਰਕੇ। ਤਾਂ ਦੇਖੋ, ਆਪਾਂ ਹੁਣ ਇਹਨਾਂ ਨੂੰ ਛਿੱਲ ਲੈਨੇ ਆ। ਕਾਫੀ ਦਿਨ ਹੋ ਗਏ ਆਪਾਂ ਨਾ ਪਰੌਂਠੇ ਬਣਾਏ ਨਹੀਂ ਸੀ ਤੇ ਜੀ ਜਿਹਾ ਕਰੀ ਜਾਂਦਾ ਸੀਗਾ। ਮੈਂ ਕਿਹਾ ਚੱਲ ਅੱਜ ਪਰੌਂਠੇ ਬਣਾਉਣੇ ਆਪਾਂ ਭਾਈ। ਫੇਰ ਸਾਰਾ ਸਮਾਨ ਆਪਾਂ ਤਿਆਰ ਕਰ ਲਿਆ। ਪਹਿਲਾਂ ਚਾਹ ਪੀ ਕੇ ਆਲੂ ਉਬਾਲ ਲਏ ਸੀ, ਫਿਰ ਇਹਨਾਂ ਨੂੰ ਠੰਡੇ ਕਰਕੇ ਦੁਬਾਰਾ ਧੋ ਕੇ ਤੇ ਕੱਟ ਕੇ ਰੱਖ ਲਏ। ਹੁਣ ਆਪਾਂ ਛਿੱਲ ਲੈਨੇ ਆ। ਸਾਰੇ ਸਮਾਰ ਕੇ ਛਿੱਲ ਕੇ ਫਿਰ ਆਪਾਂ ਇਹਨਾਂ 'ਚ ਕਰਾਂਗੇ ਮਿਕਸ ਸਮਾਨ ਦੂਸਰਾ। ਛਿਲਕਾ ਜਿਹਾ ਆਪਾਂ ਇੱਧਰ ਪਾਈ ਜਾਂਦੇ ਆ। ਫਿਰ ਨਾ ਸੈਲਫ ਤੇ ਵੀ ਨਾ ਬਾਹਲਾ ਗੰਦ ਜਿਹਾ ਪੈ ਜਾਂਦਾ। ਵਧੀਆ ਚੰਗੀ ਤਰ੍ਹਾਂ ਨਾਲ ਉਬਲੇ ਵੇ ਆ, ਦੇਖੋ ਇੱਕੇ ਵਾਰ 'ਚ ਹੀ ਛਿਲਕਾ ਲਹਿ ਜਾਂਦਾ। ਹਾਂਜੀ, ਆਲੂ ਤਾਂ ਆਪਣੇ ਛਿੱਲੇ ਗਏ, ਬਸ ਇੱਕ ਰਹਿ ਗਿਆ, ਉਹ ਵੀ ਆਪਾਂ ਉਹਨੂੰ ਵੀ ਕਰਦੇ ਛਿੱਲ ਛਿੱਲ ਕੇ ਫਟਾਫਟ ਫਿਰ ਸਟਾਰਟ ਕਰਾਂਗੇ ਦੂਜਾ ਕੰਮ ਆਪਾਂ। ਆਪਾਂ ਕਾਂਸੀ ਦੀ ਥਾਲੀ ਲਿਆਂਦੀ ਸੀ, ਵਿੱਚ ਪਾ ਕੇ ਰੱਖੀ, ਇਹਨੂੰ ਮੈਂ ਇੱਧਰ ਰੱਖ ਦਿਆਂ। ਆਹ ਮਸਾਲਾ ਮਿਕਸ ਕਰਕੇ ਤੇ ਕੁੰਡੀ ਦੀ ਮਾਤਰਾ ਨਾਲ ਇਹਨੂੰ ਸਮਾਰ ਕੇ ਆਪਾਂ ਨਾ ਕੁੱਟ ਕੇ ਬਣਾ ਲਈਏ ਇਹਦਾ। ਇਹਦਾ ਮੈਂ ਪਾਣੀ ਵੀ ਸੁਕਾਇਆ, ਮਤਲਬ ਕਿ ਨਾ ਇਹਨੂੰ ਕਾਫੀ ਟਾਈਮ ਰੱਖ ਕੇ ਨਾ ਬਾਹਰ, ਨਹੀਂ ਇਹ ਪਰੌਂਠਿਆਂ ਦੇ ਵਿੱਚੋਂ ਨਿਕਲਦਾ ਮਟੀਰੀਅਲ ਸਾਰਾ, ਜਿਹੜਾ ਆਪਾਂ ਬਣਾਉਂਦੇ ਆ ਨਾ, ਪਰੌਂਠਿਆਂ ਦੇ ਵਿੱਚੋਂ ਨਿਕਲ ਜਾਂਦਾ। ਜੇ ਆਪਾਂ ਇਹਨੂੰ ਥੋੜ੍ਹੀ ਜਿਹੀ ਹਵਾ ਲਵਾ ਦਈਏ ਬਾਹਰ ਰੱਖ ਕੇ, ਵੀ ਜਿਵੇਂ ਧੋ ਸੁਕਾ ਕੇ ਜੇ। ਹੁਣ ਆਪਾਂ ਹਰੀ ਮਿਰਚ, ਜੀਰਾ, ਸਾਰਾ ਸਮਾਨ ਤਿਆਰ ਕਰਕੇ ਰੱਖਿਆ ਸੀ, ਇਹਦੇ ਵਿੱਚ ਇਹ ਵੀ ਮਿਕਸ ਕਰ ਦਿੰਦੇ ਆ। ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਾਂਗੇ ਆਪਾਂ ਇਹਦੇ ਵਿੱਚ। ਇਹਨੂੰ ਵੀ ਚੰਗੀ ਤਰ੍ਹਾਂ ਨਾਲ ਆਪਾਂ ਕੁੱਟ ਲਾਂਗੇ, ਨਹੀਂ ਤਾਂ ਨਾ ਫਿਰ ਇਹ ਫਾੜੀਆਂ ਜਿਹੀਆਂ ਜੇ ਰਹਿ ਜਾਣ, ਉੱਥੋਂ ਵੀ ਪਰੌਂਠਾ ਪਾੜ ਜਾਂਦਾ। ਚੰਗੀ ਤਰ੍ਹਾਂ ਨਾਲ ਇਹਨੂੰ ਆਪਾਂ ਸਮਾਰ ਕੇ ਇੱਕ ਵਾਰੀ ਉਹ ਕਰ ਦਈਏ, ਬਣਾ ਲਈਏ ਘੋਲ ਜਿਹਾ ਇਹਦਾ ਕੁੱਟ ਕੇ ਵਧੀਆ।
ਆ ਲਿਆ ਆਪਾਂ ਹਰਾ ਧਨੀਆ, ਇਹਨੂੰ ਵੀ ਧੋ ਸਮਾਰ ਕੇ ਉੱਧਰ ਰੱਖ ਲਿਆ ਸੀ ਵੀ ਸੁੱਕ ਜੇ ਥੋੜਾ ਜਿਹਾ, ਵਿੱਚ ਪਾਣੀ ਜੇ ਨਾ ਰਵੇ। ਇਹਨੂੰ ਆਪਾਂ ਚੀਰ ਕੇ ਸਮਾਰ ਕੇ ਵਧੀਆ ਵਿੱਚ ਮਿਕਸ ਕਰ ਦਿਆਂਗੇ। ਪਹਿਲਾਂ ਛੋਟਾ ਛੋਟਾ ਕੱਟ ਲੈਣੀ ਮੈਂ। ਹਾਂਜੀ, ਆਪਾਂ ਕੱਟ ਕੇ ਪਾਤਾ। ਹੁਣ ਇਹਨੂੰ ਵੀ ਆਪਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਈਏ। ਫਿਰ ਨਹੀਂ ਨਾ ਇੱਕੇ ਥਾਂ ਤੇ ਇੱਕ ਪਰੌਠੇ 'ਚ ਹੀ ਆ ਜਾਂਦਾ ਜਦੋਂ ਆਪਾਂ ਨਹੀਂ ਇਹਨੂੰ ਵਿੱਚ ਵਿੱਚ ਕਰਦੇ ਨਾ। ਵਧੀਆ ਮਿਕਸ ਹੋ ਗਿਆ, ਦੇਖੋ ਵਿੱਚ ਨਾ ਸਾਰੇ 'ਚ ਆ ਗਿਆ। ਹੁਣ ਆਪਣਾ ਇਹ ਸਾਰਾ ਮਟੀਰੀਅਲ ਤਿਆਰ ਹੋ ਗਿਆ ਬਣ ਕੇ। ਗੈਸ ਔਨ ਕਰ ਲਿਆ, ਹੁਣ ਆਪਾਂ ਪਰੌਠੇ ਬਣਾਉਣੇ ਆ ਭਾਈ। ਕਰਦੇ ਹਾਂ ਤਿਆਰ। ਆਪਾਂ ਪਹਿਲਾਂ ਬੇਲ ਲਈਏ। ਥੋੜਾ ਵੇਲਾਂਗੇ, ਫਿਰ ਬੇਲਾਂਗੇ, ਫਿਰ ਨਾ ਇਹ ਪਤਲਾ ਹੋ ਜਾਂਦਾ, ਫਿਰ ਵੀ ਇਹਦੇ ਚੋਂ ਸਮਾਨ ਨਿਕਲਦਾ। ਇੰਨਾ ਕੁ ਲਿਆ ਆਪਾਂ ਉਹਨੂੰ ਵੇਲ, ਇਹਦੇ ਚ ਲਾ ਦਿੰਦੀ ਹਾਂ ਦੇਸੀ ਘਿਓ। ਇੰਨਾ ਪਾ ਲਿਆ ਪੇਸਟ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾ ਐਂ ਕਰਕੇ ਚੰਗੀ ਤਰ੍ਹਾਂ ਨਾਲ ਫੋਲਡ ਕਰਨਾ, ਐਵੇਂ ਐਂ ਕਰਕੇ। ਹੋ ਗਿਆ, ਦੇਖੋ ਵਧੀਆ ਨਾ ਫੋਲਡ। ਹੁਣ ਆਪਾਂ ਪੇੜੇ ਨੂੰ ਭੰਨ ਲੈਣਾ ਇਸ ਤਰ੍ਹਾਂ ਨਾ, ਐਵੇਂ ਕਰਕੇ। ਹੁਣ ਆਪਾਂ ਇਹਨੂੰ ਦੁਬਾਰਾ ਫੇਰ ਵੇਲ ਲੈਣੀ ਹੈ। ਆ ਦੇਖੋ, ਨਾਲ ਤਾਂ ਗੋਲ ਗੋਲ ਬਣਿਆ, ਨਾਲੇ ਵਿੱਚੋਂ ਸਮਾਨ ਨਹੀਂ ਨਿਕਲਿਆ। ਜੋ ਵੀ ਆਪਾਂ ਮਟੀਰੀਅਲ ਪਾਇਆ ਨਾ, ਨਿਕਲਦਾ ਨਹੀਂ ਜੇ ਐਵੇਂ ਬਣਾਈਏ ਆਪਾਂ, ਇਸ ਤਰ੍ਹਾਂ ਤਿਆਰ ਕਰੀਏ ਪਰੌਠਾ। ਆ ਦੇਖ ਲਓ, ਜਮਾ ਨਹੀਂ ਆਇਆ। ਹੁਣ ਚਮਚੇ ਨਾਲ ਤੇ ਨਾ ਦੇਸੀ ਘਿਓ ਲਾ ਦਿੰਦੀ ਹਾਂ ਥੋੜਾ ਜਿਹਾ, ਜੋ ਕਿ ਉਹਦੇ ਨਾਲ ਨਾ ਤਵੇ ਦੇ ਲੱਗੇ, ਆਸਾਨੀ ਨਾਲ ਬਣ ਜੇ। ਇਹ ਪਰੌਠੇ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਐ ਨਾ ਫੋਲਡ ਕਰ ਲੈਣਾ, ਇਸ ਤਰ੍ਹਾਂ ਹੀ, ਖਿੱਚਦੇ ਨਾ ਉਹ ਨਾ ਹੋਵੇ ਐਂ ਕਰਕੇ। ਦੇਖੋ, ਆਪਾਂ ਕਰ ਲਿਆ। ਆਹ ਪਰੌਠਾ ਵੀ ਆਪਣਾ ਤਿਆਰ ਹੋ ਗਿਆ, ਬਸ ਲਗਭਗ ਨਾ।
ਉਧਰੋਂ ਆਪਾਂ ਪੇੜਾ ਤਿਆਰ ਕਰ ਲਿਆ, ਉਧਰੋਂ ਆਪਣਾ ਪਰੌਂਠਾ ਵੀ ਤਿਆਰ ਹੋ ਗਿਆ। ਗਰਮ ਬਹੁਤ ਆ, ਹੱਥ ਵੱਜਦੇ, ਚਿਮਟੇ ਨਾਲ ਚੱਕ ਲੈਂਦੇ ਆਪਾਂ। ਇੱਥੇ ਰੱਖ ਲੈ। ਇੱਕ ਦਿਸੂ। ਪਰੌਂਠਾ ਆਪਣਾ ਹੋ ਗਿਆ ਤਿਆਰ, ਦੇਖੋ ਕਿੰਨਾ ਵਧੀਆ। ਹੁਣ ਆਪਾਂ ਜਿਹੜਾ ਪੇੜਾ ਤਿਆਰ ਕੀਤਾ ਸੀ, ਇਹਨੂੰ ਬਣਾਉਣੇ ਆ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਵੇਲ ਲਾਂਗੇ ਬਸ। ਇਸ ਤਰ੍ਹਾਂ ਬਣਾਉਣ ਨਾਲ ਵੀ ਵਧੀਆ ਬਣ ਜਾਂਦੇ ਆ, ਮਸਾਲਾ ਵੀ ਨਹੀਂ ਆਪਣਾ ਖਰਾਬ ਹੁੰਦਾ, ਮਿਕਸ ਬਣਿਆ ਜਿਹੜਾ। ਦੇਖ ਲਓ, ਪਰੌਂਠੇ 'ਚੋਂ ਭੋਰਾ ਵੀ ਨਹੀਂ ਨਿਕਲਿਆ ਕਿਸੇ ਪਾਸੇ ਵੀ। ਜਿਹੜਾ ਆਪਾਂ ਦੋ ਤਹਿਆਂ ਕਰਕੇ ਬਣਾਉਣੇ ਆ, ਵੀ ਇੱਕ ਪੇੜਾ ਵੇਲ ਕੇ ਇੱਕ ਹੋਰ ਵੇਲ ਕੇ ਵਿਚਾਲੇ ਉਹ ਭਰਦੇ ਆ, ਉਹ ਤਾਂ ਬਹੁਤ ਜ਼ਿਆਦਾ ਮੋਟਾ ਹੁੰਦਾ, ਵਧੀਆ ਨਹੀਂ ਲੱਗਦਾ, ਟੇਸਟੀ ਨਹੀਂ ਬਣਦੇ ਉਹ। ਦੇਸੀ ਘਿਓ ਨਾਲ ਆਪਾਂ ਇੱਧਰਲਾ ਪਾਸਾ ਵੀ ਇਹਦਾ ਚੰਗੀ ਤਰ੍ਹਾਂ ਨਾਲ ਚੋਪੜ ਦੇਣੀ ਹੈ। ਫਿਰ ਇਹਨੂੰ ਚਮਚੇ ਦੀ ਸਹਾਇਤਾ ਨਾਲ ਇਹਨੂੰ ਵੀ ਆਪਾਂ ਵੇਲ ਲੈਣੀ ਹੈ। ਜ਼ਿਆਦਾ ਪਤਲਾ ਨਹੀਂ ਕਰਨਾ ਵੇਲ ਕੇ ਨਾ, ਥੋੜ੍ਹਾ ਜਿਹਾ ਵੇਲਣਾ ਬਸ। ਫਿਰ ਇਹਦੇ ਤੇ ਵੀ ਦੇਸੀ ਘਿਓ ਲਾ ਕੇ ਫਿਰ ਆਪਾਂ ਇਹਦੇ ਵਿੱਚ ਮਤਲਬ ਕਿ ਜੋ ਵੀ ਆਪਾਂ ਬਣਾਇਆ ਮਟੀਰੀਅਲ ਆਲੂ ਦਾ ਪੇਸਟ ਫਿਰ ਪਾਉਣਾ। ਉਸੇ ਤਰ੍ਹਾਂ ਹੀ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਫੋਲਡ ਕਰਨਾ। ਦੂਜਾ ਪਰੌਂਠਾ ਵੀ ਆਪਣਾ ਹੋ ਗਿਆ ਤਿਆਰ, ਉਹ ਵੀ ਆਪਾਂ ਇਹਦੇ 'ਚ ਰੱਖਤਾ ਭਾਈ। ਦੋਨੇ ਪਾਸੇ ਆਪਾਂ ਇਹਦੇ ਦੇਸੀ ਘਿਓ ਨਾਲ ਸਮਾਰ ਕੇ ਚੋਪੜ ਦੇਣੀ ਹੈ। ਹੁਣ ਆਪਾਂ ਦੇਸੀ ਘਿਓ ਨਾਲ ਇੱਧਰਲਾ ਪਾਸਾ ਵੀ ਇਹਦਾ ਸਮਾਰ ਕੇ ਚੋਪੜ ਲੈਣਾ। ਤਵੇ ਤੇ ਵੀ ਲਾ ਲਿਆ ਸੀ ਵੀ ਨਾਲ ਨਾ ਹੋਵੇ।
ਹਾਂਜੀ, ਆਪਣੇ ਪਰੌਂਠੇ ਬਣ ਕੇ ਹੋ ਗਏ ਤਿਆਰ। ਨਾਲ ਚਿੱਬੜਾਂ ਦੀ ਰਾਈ, ਰਾਈ ਬੋਲਦੇ ਜਿਨ੍ਹਾਂ ਨੂੰ, ਉਹਨਾਂ ਦੀ ਚਟਨੀ ਆ, ਦਹੀਂ ਆ। ਤੇ ਜਿਹਨੂੰ ਜਿਹਨੂੰ ਆਪਣਾ ਮਤਲਬ ਕਿ ਪਰੌਂਠੇ ਵਧੀਆ ਲੱਗੇ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਕਿੰਨੇ ਇਹ ਵੀ ਆਲੂ ਵਾਲੇ ਪਰੌਂਠੇ ਪਸੰਦ ਆ। ਤਾਂ ਕਮੈਂਟ ਕਰਕੇ ਦੱਸਿਓ ਤੇ ਜਿਹਨੇ ਖਾਣੇ ਆ ਭਾਈ ਉਹ ਵੀ ਆ ਜਾਓ, ਫੇਰ ਨਾ ਆਖਿਓ ਵੀ ਸਾਨੂੰ ਦੱਸਿਆ ਨਹੀਂ। ਜਲਦੀ ਜਲਦੀ ਆ ਜਾਓ, ਗਰਮਾ ਗਰਮ ਬਣੀ ਜਾਂਦੇ ਆ।